ਹੂੰ।
ਅੱਜ ਅਸੀਂ ਕਾਂਗਰਸ ਪਾਰਟੀ ਦਾ ਫਾਊਂਡੇਸ਼ਨ ਡੇ ਮਨਾ ਰਹੇ ਹਾਂ।
ਹੂੰ।
ਮੈਨੂੰ ਇੱਕ ਸੌ ਉਨਤਾਲੀਵਾਂ ਫਾਊਂਡੇਸ਼ਨ ਡੇ ਹੈ ਤੇ ਬਹੁਤ ਹੀ ਮੈਨੂੰ ਮਾਣ ਹੈ ਕਿ ਅਸੀਂ ਇਸ ਪਾਰਟੀ ਨਾਲ ਜੁੜੇ ਹਾਂ।
ਕਿੰਨਵਾਂ ਫਾਊਂਡੇਸ਼ਨ ਡੇ? ਹੂੰ। ਹੂੰ। ਹੂੰ।
ਸਭ ਤੋਂ ਵੱਡੀ ਇਸ ਇਸ ਪਾਰਟੀ ਦੀ ਖਾਸ ਗੱਲ ਹੈ ਜਿਹੜੀ ਕਿ ਮਹਿਲਾਵਾਂ ਨੂੰ ਜਿਹੜੀ ਰਿਸਪੈਕਟ ਮਿਲਦੀ ਇਸ ਪਾਰਟੀ 'ਚ, ਹੋਰ ਕਿਸੇ ਪਾਰਟੀ 'ਚ ਅੱਜ ਤੱਕ ਮੈਂ ਨਹੀਂ ਦੇਖੀ, ਜੋ ਅਸੀਂ ਸੁਣਦੇ ਹਾਂ ਆਸ-ਪਾਸ।
ਹੂੰ। ਜੀ। ਹੂੰ।
ਬਾਕੀ ਆਪਣੀ ਪਾਰਟੀ ਨਾਲ ਹਰ ਕਿਸੇ ਨੂੰ ਪਿਆਰ ਹੁੰਦਾ।
ਹੂੰ।
ਅਗਰ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਪਾਰਟੀ ਨੂੰ ਪਿਆਰ ਕਰਦੇ ਹਾਂ, Because ਜਿਹੜੀ ਕਾਂਗਰਸ ਪਾਰਟੀ ਹੈ, ਇਹਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ।
ਜਿਹੜਾ ਸਾਡੀ ਆਜ਼ਾਦੀ ਦੀ ਸੰਗਰਾਮ ਹੋਈ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਨੇ ਬਹੁਤ ਯੋਗਦਾਨ ਦਿੱਤਾ।
ਹੂੰ। ਹੂੰ। ਹੂੰ।
ਸਾਡੇ ਜਿਹੜੇ ਜਿਹੜੇ ਕਾਂਗਰਸ ਦੇ ਲੀਡਰਸ ਜਿਹੜੇ ਸਟਾਰਟ ਹੋਏ, ਮਹਾਤਮਾ ਗਾਂਧੀ ਜੀ ਜਦੋਂ ਆਏ ਸੀ, ਇਸ ਲਹਿਰ ਨਾਲ ਜੁੜੇ, ਉਦੋਂ ਬਹੁਤ ਜਿਹੜੇ ਯੋਧੇ ਸੀ, ਹੋਰ ਪਾਵਰ ਮਿਲੀ, ਯੂਥ ਨੂੰ ਪਾਵਰ ਮਿਲੀ।
ਹੂੰ।
ਭਗਤ ਸਿੰਘ ਜੀ ਨੂੰ ਅਸੀਂ ਸਲੂਟ ਕਰਦੇ ਹਾਂ। ਇਹ ਚੀਜ਼ਾਂ ਜਿਹੜੀਆਂ ਤੁਰਦੀਆਂ ਆ ਰਹੀਆਂ ਅੱਜ ਤੱਕ, ਕਾਂਗਰਸ ਪਾਰਟੀ ਨੇ ਬਹੁਤ ਬਲੀਦਾਨ ਦਿੱਤੇ ਆ ਤੇ ਸਾਨੂੰ ਮਾਣ ਹੈ ਕਿ ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਹਾਂ।
ਹੂੰ। ਹੂੰ।
ਕਈ ਨਵੀਆਂ ਚੀਜ਼ਾਂ ਜਿਹੜੀਆਂ ਆਈਆਂ, ਉਹ ਕਾਂਗਰਸ ਪਾਰਟੀ ਤੋਂ ਸ਼ੁਰੂ ਹੋਈਆਂ। ਪ- ਜਿੰਨੀਆਂ ਪਾਰਟੀਆਂ ਬਣੀਆਂ, ਉਹ ਇਹਨਾਂ ਦੀ ਹੀ ਦੇਣ ਕਾਂਗਰਸ।
ਹੂੰ।